ਹਾਂਜੀ ਸਿੱਪੂ ਜੀ, ਪਿਛਲੇ 5/6 ਦਿਨਾਂ ਤੋਂ ਜਿਹੜਾ ਵਾਰਡ ਨੰਬਰ 10 ਦੇ ਵਿੱਚ ਇੱਕ ਕੁੱਤੇ ਦਾ ਕਹਿਰ ਸੀ ਤੇ ਅੱਜ ਜਿਹੜਾ ਕਾਬੂ ਕੀਤਾ, ਕੀ ਕਾਰਨ ਬਣਿਆ ਉਸਦਾ ਇਸ ਨੂੰ ਪਕੜਨ ਦਾ, ਕਿਉਂਕਿ ਬਹੁਤ ਸਾਰੇ ਅਵਾਰਾ ਕੁੱਤੇ ਹੋਰ ਵੀ ਤੁਰੇ ਫਿਰਦੇ।
ਇਹ 5 ਤਰੀਕ ਦੀ ਗੱਲ ਆ, 9:30 ਵਜੇ ਤੜਕੇ ਇਹਨੇ ਮੇਰੀ ਬੱਚੀ ਸਮ੍ਰਿਤੀ ਗੋਇਲ ਨੂੰ ਖੇਡਦੇ ਹੋਏ ਇਹਨੇ ਉਸ ਨੂੰ ਬਾਈਟ ਕੀਤਾ ਸੀ, ਕ੍ਰਿਟੀਕਲ ਬਾਈਟ ਕੀਤਾ ਸੀ। ਇਸ ਤੋਂ ਬਾਅਦ ਚਲੋ ਅਸੀਂ ਆਪਣੇ ਲੈਵਲ ਤੇ ਇਸ ਨੂੰ ਦੇਖਿਆ ਤੇ ਜਦੋਂ ਪਤਾ ਕੀਤਾ ਇਸਨੇ 20 ਤੋਂ 25 ਮਤਲਬ ਹੋਰ ਮਤਲਬ ਜੋ ਲੋਕਲ ਸਿਟੀਜ਼ਨ ਹੈ, ਰੈਜ਼ੀਡੈਂਟ ਆ, ਉਹਨਾਂ ਨੂੰ ਵੀ ਇਹਨੇ ਬਾਈਟ ਕੀਤਾ ਵਾ ਸੀਗਾ। 20 ਤੋਂ 25 ਜਾਣੇ ਉਹ ਨਿਕਲ ਗਏ, ਹੌਲੀ ਹੌਲੀ ਵੱਧਦੀ ਗਈ ਉਹ ਗਿਣਤੀ। ਚਲੋ ਅਸੀਂ ਇਸ ਨੂੰ ਆਪਣੇ ਲੈਵਲ ਤੇ ਅਸੀਂ ਇਸ ਨੂੰ ਫੜਨ ਦੀ ਕੋਸ਼ਿਸ਼ ਕੀਤੀ, ਕਿਉਂਕਿ ਨਾ ਤਾਂ ਸਾਡੇ ਕੋਲ ਕੋਈ ਸੋਰਸਸ ਆ, ਅਸੀਂ ਤਾਂ ਇੱਕ ਆਮ ਆਦਮੀ, ਇੱਕ ਸਿਟੀਜ਼ਨ ਆਗੇ, ਨਾ ਸਾਡੇ ਕੋਲ ਕੋਈ ਸੋਰਸਸ ਹੈ ਇਹਨੂੰ ਫੜਨ ਲਈ। ਤੇ ਇਹ ਕੁੱਤਾ ਵੀ ਕਾਫੀ ਜ਼ਿਆਦਾ ਅਗਰੈਸਿਵ ਸੀਗਾ, ਇਹਨੂੰ ਹਲਕਿਆ ਪਤਾ ਨਹੀਂ ਆਪਾਂ ਕਹਿ ਸਕਦੇ ਅਗਰੈਸਿਵ ਸੀ। ਇਹਦੇ ਮਾਈਂਡ ਦੇ ਵਿੱਚ ਜਿਵੇਂ ਇੱਕ ਕੀੜਾ ਜਿਹਾ ਉੱਡਦਾ ਹੁੰਦਾ ਬੈਠੇ ਬਿਠਾਏ, ਇਹਨੇ ਪਤਾ ਨਹੀਂ ਕਿਹਨੂੰ ਫੜ ਲੈਣਾ ਕਿਹਨੂੰ ਛੱਡ ਦੇਣਾ। ਕੋਈ ਲੰਘੀ ਜਾਵੇ ਇਹਦੇ ਕੋਲੋਂ 100 ਬੰਦਾ ਲੰਘ ਜੇ, ਇੱਕ ਵੀ ਨਾ ਲੰਘਣ ਦੇਵੇ, ਉਹਨੂੰ ਇੱਕੋ ਦਮ ਝਪਟਾ ਮਾਰਦਾ ਸੀ। ਤੇ ਇਹ ਜਿਹੜੀ ਇਹਦੀ ਮਤਲਬ ਲੋਕੇਸ਼ਨ ਸੀ ਜਿੱਥੇ ਬੈਠਦਾ ਸੀ, ਇਹ ਵਾਰਡ ਨੰਬਰ 10 ਅਹਿਮਦ ਰੋਡ ਨੇੜੇ ਪ੍ਰਾਇਮਰੀ ਸਕੂਲ ਵੀ, ਹਾਈ ਸਕੂਲ ਵੀ ਹੈ, ਸੀਨੀਅਰ ਸੈਕੰਡਰੀ ਸਕੂਲ ਵੀ ਹੈ। 150 200 ਬੱਚਾ ਉੱਥੇ ਗਰੀਬ ਮਤਲਬ ਗਰੀਬ ਬੰਦਿਆਂ ਦਾ ਪੜ੍ਹਦਾ। ਮੇਰੇ ਕੋਲ ਦੁਕਾਨ ਵੀ ਮੈਂ ਦੇਖਦਾ ਹੁੰਦਾ, ਜਦੋਂ ਬੱਚੇ ਆਉਂਦੇ ਹੁੰਦੇ ਨਾ, ਉਹਨਾਂ ਕੋਲ ਬੈਗ ਵੀ ਨਹੀਂ ਸਹੀ ਹੁੰਦੇ, ਮਤਲਬ ਜੋ ਗਰੀਬਾਂ ਦੇ ਆਪਾਂ ਦੇਖਦੇ ਆ ਵੀ ਬੋਰੀ ਦੇ ਬੈਗ ਬਣੇ ਹੁੰਦੇ ਉਹ ਹੁੰਦੇ ਆ, ਤੇ ਉਹਨਾਂ ਨੂੰ ਵੀ ਬਾਈਟ ਕਰ ਸਕਦਾ ਸੀ। ਮੈਂ ਮਤਲਬ 2-2.5 ਮਹੀਨਿਆਂ ਤੋਂ ਹੀ ਆਪਣੇ ਏਰੀਏ ਦੇ ਵਿੱਚ ਘੁੰਮਦਾ ਫਿਰਦਾ ਤੇ ਮੈਂ ਤਾਂ ਇਹ ਹੈਰਾਨ ਆ ਵੀ ਇਹਨੇ ਉਹ ਬੱਚੇ ਨੇ ਹਜੇ ਤੱਕ ਬਾਈਟ ਨਹੀਂ ਕੀਤਾ, ਜਾਂ ਉਹਨਾਂ ਦੀ ਕਿਸਮਤ ਚੰਗੀ ਸੀ ਜਾਂ ਇਹ ਉਹਨਾਂ ਦੇ ਪ੍ਰਤੀ ਅਗਰੈਸਿਵ ਨਹੀਂ ਹੋਇਆ। ਪਰ ਜਿਹੜੇ 20 ਤੋਂ 25 ਮਤਲਬ ਇਹਨੇ ਬਾਈਟ ਕੀਤੇ ਆ, ਬੱਚੇ ਵੀ ਉਹਦੇ ਵਿੱਚ, ਵੱਡੇ ਵੀ, ਬਜ਼ੁਰਗ ਵੀ, ਕਾਫੀ ਜਣਿਆਂ ਨੂੰ ਬਾਈਟ ਕੀਤਾ। ਇਹਦੇ ਵਿੱਚ ਮੈਂ ਉਹਨਾਂ ਰੈਜ਼ੀਡੈਂਸ ਦੀ ਵੀ ਗਲਤੀ ਮੰਨਦਾਗਾ ਜੋ ਸਿਟੀਜ਼ਨ ਸੀ ਕਿ ਉਹਨਾਂ ਨੇ ਕੰਪਲੇਂਟ ਨਹੀਂ ਪਾਈ। ਨਹੀਂ ਐਡਾ ਮੇਰੀ ਬੱਚੀ ਆ ਦੇਖੋ ਸਮ੍ਰਿਤੀ ਗੋਇਲ, ਇਹਦੀ ਬਾਈਟ ਕੀਤਾ ਇਹਨੇ, ਨਹੀਂ ਇਹਦੇ ਤੇ ਖਤਰਾ ਹੁੰਦਾ ਹੀ ਨਾ ਵੀ ਸਾਨੂੰ ਇਹ ਨਰਕ ਭੋਗਣਾ ਹੀ ਨਾ ਪੈਂਦਾ ਵੀ ਇਹਨੂੰ ਬਾਈਟ ਕੀਤਾ ਬਾਂਹ ਤੇ, ਇਹਦੀ ਖੱਬੀ ਬਾਂਹ ਤੇ ਕਾਫੀ ਜ਼ਿਆਦਾ ਬਾਈਟ, ਹੁਣ ਕੱਪੜੇ ਢੱਕਿਆ ਵਾ। ਤੇ ਇਹ ਜੇ ਉਹਨਾਂ ਨੇ ਆਪਣੀ ਡਿਊਟੀ ਨਿਭਾਈ ਹੁੰਦੀ ਤਾਂ ਉਹ ਇਹ ਗੱਲ ਅੱਗੇ ਵੱਧਦੀ ਨਾ। ਜਿੱਦਣ ਦੋ ਜਾਂ ਚਾਰ ਬੰਦਿਆਂ ਨੂੰ ਇਹਨੇ ਬਾਈਟ ਕੀਤਾ ਸੀ, ਉਦੋਂ ਹੀ ਉਹ ਕੰਪਲੇਂਟ ਪਾ ਦਿੰਦੇ। ਮੈਂ ਉਹਨਾਂ ਨਾਲ ਗੱਲ ਵੀ ਕੀਤੀ ਵੀ ਤੁਸੀਂ ਕੰਪਲੇਂਟ ਕਿਉਂ ਨਹੀਂ ਪਾਈ, ਕਹਿੰਦੇ ਸਾਨੂੰ ਨੌਲੇਜ ਹੀ ਨਹੀਂ ਸੀਗੀ। ਚਲੋ ਨੌਲੇਜ ਨਹੀਂ ਸੀ, ਮੈਂ ਮੰਨ ਲਿਆ। ਇਸ ਤੋਂ ਬਾਅਦ ਅਗਲੀ ਗਲਤੀ ਮੈਂ ਹੈਲਥ ਡਿਪਾਰਟਮੈਂਟ ਦੀ ਮੰਨਦਾ। ਹੈਲਥ ਡਿਪਾਰਟਮੈਂਟ ਕੋਲ ਉਹਨਾਂ ਨੇ ਵੈਕਸੀਨ ਲਗਵਾਈ ਹੈ, ਜਾਇਆ ਐਸਐਮਓ ਸਾਹਿਬ ਨੂੰ ਰਿਪੋਰਟ ਤਾਂ ਮਿਲ ਗਈ ਵੀ ਇੰਨੇ ਬੱਚੇ, ਇੰਨੇ ਲੋਕ ਸਾਡੇ ਕੋਲ ਮਤਲਬ ਵੈਕਸੀਨ ਕਰਵਾਉਣ ਆਏ, ਵੀ ਕਾਹਤੋਂ ਆਉਂਦੇ ਆ, ਵੀ ਉਹ ਨਿਹਾਲ ਸਿੰਘ ਵਾਲੇ ਨੇੜੇ ਏਰੀਏ ਦੀ ਮਤਲਬ ਹੈਗੇ ਆ ਲੋਕ ਜੋ ਜਿਨ੍ਹਾਂ ਨੇ ਵੈਕਸੀਨ ਕਰਵਾਈ ਆ। ਐਸਐਮਓ ਸਾਹਿਬ ਵੀ ਐਸਡੀਐਮ ਮੈਡਮ ਨੂੰ ਕੰਪਲੇਂਟ ਭੇਜ ਸਕਦੇ ਸੀਗੇ ਵੀ ਦੇਖੋ ਤੁਸੀਂ ਇੰਨੇ ਬਾਈਟ ਕਰ ਰਹੇ, ਇੱਕ ਕੁੱਤਾ ਗਾ, ਉਹਨੂੰ ਤੁਸੀਂ ਫੜੋ, ਵੀ ਵੈਕਸੀਨ ਵੀ ਖਤਮ ਹੋ ਸਕਦੀ ਹੈ, ਕਿਉਂਕਿ ਗਵਰਨਮੈਂਟ ਦਾ ਤੁਹਾਨੂੰ ਪਤਾ ਹੀ ਹੈ, ਕਈ ਵਾਰ ਵੈਕਸੀਨ ਆ ਵੀ ਜਾਂਦੀ ਟਾਈਮ ਤੇ, ਕਈ ਵਾਰ ਨਹੀਂ ਵੀ ਆਉਂਦੀ, ਠੀਕ ਹੈ ਨਾ। ਉਹਨਾਂ ਐਸਐਮਓ ਸਾਹਿਬ ਦੀ ਵੀ ਇਸ 'ਚ ਮੈਂ ਗਲਤੀ ਨਹੀਂ ਮੰਨਦਾ, ਹੈਲਥ ਡਿਪਾਰਟਮੈਂਟ ਦੀ, ਉਹ ਕੰਪਲੇਂਟ ਅੱਗੇ ਭੇਜ ਸਕਦੇ ਸੀ ਫਰਦਰ। ਚਲੋ ਸਾਨੂੰ ਇੱਕ ਵਾਰ ਐਸਡੀਐਮ ਮੈਡਮ ਤੋਂ ਮਿਲਣ ਦਾ ਟਾਈਮ ਮਿਲਿਆ, 8 ਜਨਵਰੀ ਨੂੰ ਮਿਲਿਆ ਸਾਨੂੰ ਮੈਡਮ ਨੂੰ। ਜੇ ਅਸੀਂ ਮੈਡਮ ਦੇ ਧਿਆਨ 'ਚ ਇਹ ਮੁੱਦਾ ਲਿਆਂਦਾ, ਮੈਡਮ ਨੂੰ ਇਸ ਬਾਰੇ ਪਤਾ ਨਹੀਂ ਸੀਗਾ। ਮੈਡਮ ਨੇ ਕੁਇਕਲੀ ਈਓ ਨੂੰ ਇੰਸਟਰਕਟ ਕੀਤਾ, ਐਸਐਮਓ ਨੂੰ ਇੰਸਟਰਕਟ ਕੀਤਾ ਵੀ ਤੁਸੀਂ ਇਸ ਨੂੰ ਫੜੋ ਕੁੱਤੇ ਨੂੰ।
ਤੇ ਇਹਨੂੰ ਜਲਦੀ ਤੋਂ ਜਲਦੀ ਫੜੋ। ਕਾਫੀ ਦੇਰ ਨਾਲ ਕੰਮ ਹੋਇਆ, ਜਦ ਕਿ ਕੰਮ ਪਹਿਲਾਂ ਹੀ ਹੋ ਜਾਣਾ ਚਾਹੀਦਾ ਸੀ, ਕਿਉਂਕਿ ਸੁਪਰੀਮ ਕੋਰਟ ਦੀਆਂ ਵੀ ਹਦਾਇਤਾਂ ਗਿਆ ਵੀ ਜਿਹੜੇ ਇਹ ਮਤਲਬ ਸਟਰੀਟ ਡੌਗ ਆ, ਸਟ੍ਰੇ ਡੌਗਸ ਆ, ਇਹਨਾਂ ਨੂੰ ਪ੍ਰੋਪਰ ਵੈਕਸੀਨ ਕੀਤੀ ਜਾਵੇ, ਇਹਨਾਂ ਦੇ ਪਟਾ ਪਾਇਆ ਜਾਵੇ ਤੇ ਇਹਨਾਂ ਦੀ ਗਿਣਤੀ ਨੂੰ ਵੀ ਕੰਟਰੋਲ ਕਰਨ ਲਈ ਵੀ ਉਹਨਾਂ ਨੇ ਨਸਬੰਦੀ ਵਗੈਰਾ ਦੀ ਪ੍ਰਕਿਰਿਆ, ਜੋ ਐਨੀਮਲ ਕੇਅਰ ਬੋਰਡ ਉਹਨਾਂ ਨੇ ਕਿਹਾ ਵੀ ਇਹਨਾਂ ਦੀ ਨਸਬੰਦੀ ਕੀਤੀ ਜਾਵੇ ਵੀ ਅੱਗੇ ਇਹਨਾਂ ਦੀ ਗਿਣਤੀ ਨਾ ਵੱਧ ਜਾਵੇ, ਉਹਦੇ ਕੰਟਰੋਲ ਆ। ਪਰ ਮੇਰੇ ਹਿਸਾਬ ਨਾਲ ਮੈਂ SDM madam ਨੂੰ ਵੀ ਪੁੱਛਣਾ ਚਾਹਾਂਗਾ, ਤੁਸੀਂ ਕਿੰਨੇ ਹੁਣ ਤੱਕ, ਜਦੋਂ ਤੱਕ ਤੁਹਾਡੇ ਤੁਸੀਂ ਕਿੰਨੇ ਕੁੱਤੇ ਦੀ ਨਸਬੰਦੀ ਕੀਤੀ, ਕਿੰਨਿਆਂ ਨੂੰ ਵੈਕਸੀਨ ਕੀਤਾ? ਤੁਸੀਂ ਦੇਖੋ, ਇਹ ਤੇ ਕੋਈ ਗਲ 'ਚ ਪਟਾ ਨਹੀਂ ਹੈ, ਕੁਛ ਨਹੀਂ ਹੈਗਾ, ਇਹਦਾ ਮਤਲਬ ਵੈਕਸੀਨ ਨਹੀਂ ਹੈਗਾ। ਮੈਂ ਹੁਣ ਤੱਕ 12-13 ਕੰਟਰੀਆਂ ਵੀ ਵਿਜ਼ਿਟ ਕਰ ਚੁੱਕਾ, ਉੱਥੇ ਮੈਂ ਦੇਖਦਾ ਅਵਾਰਾ ਕੁੱਤੇ ਉੱਥੇ ਹੀ ਫਿਰਦੇ ਹੁੰਦੇ। ਮੈਂ ਇਹ ਨਹੀਂ ਕਹਿੰਦਾ ਇੰਡੀਆ ਦੀ ਪ੍ਰੋਬਲਮ, ਸਾਰੇ ਦੇਸ਼ਾਂ ਦੀ ਪ੍ਰੋਬਲਮ, ਪਰ ਉੱਥੇ ਕੁੱਤਿਆਂ ਦੇ ਵੈਕਸੀਨ ਕੀਤੀ, ਉਹਨਾਂ ਦੇ ਗਲ 'ਚ ਪਟਾ ਪਾਇਆ ਹੁੰਦਾ। ਜੇ ਉਹ ਕਿਸੇ ਨੂੰ ਬਾਈਟ ਵੀ ਕਰ ਜੇ ਤਾਂ ਉਹਨੂੰ ਰੈਬੀਜ਼ ਵਗੈਰਾ ਦਾ ਮਤਲਬ ਫੈਲਣ ਦਾ ਡਰ ਨਹੀਂ ਹੁੰਦਾਗਾ। ਅਣਗਹਿਲੀ ਹੈ ਪ੍ਰਸ਼ਾਸਨ ਦੀ, ਕਾਫੀ ਜ਼ਿਆਦਾ ਅਣਗਹਿਲੀ ਹੈ। ਤੁਸੀਂ ਆਹ ਦੇਖੋ, ਇਹਨਾਂ ਬੰਦਿਆਂ ਨੇ ਫੜਿਆ, ਨਗਰ ਪੰਚਾਇਤ ਕੋਲ ਕੋਈ ਇੰਸਟਰੂਮੈਂਟ ਨਹੀਂ, ਕੋਈ ਸੋਰਸਸ ਨਹੀਂ ਵੀ ਇਹਨਾਂ ਨੇ ਚਲੋ ਫੜ ਲਿਆ, ਇਹਨਾਂ ਨੇ ਆਪਦੀ ਮਤਲਬ ਜੋ ਜਾਨ ਤੇ ਜ਼ਿੰਦਗੀ ਦੀ ਮਤਲਬ ਖਤਰੇ 'ਚ ਹੀ ਪਾਈ ਆ। ਇਹਨਾਂ ਕੋਲ ਕੋਈ ਸੋਰਸਸ ਨਹੀਂ ਹੈਗਾ ਫੜਨ ਦਾ ਕੁੱਤਿਆਂ ਕੋਲ। ਨਾ ਤੁਸੀਂ ਦੇਖੋ, ਨਾ ਸ਼ੂਜ਼, ਨਾ ਗਲਵਜ਼, ਨਾ ਕੋਈ ਇੰਸਟਰੂਮੈਂਟ, ਨਾ ਜਾਲ। ਆ ਵੀ ਜਿਹੜਾ ਹੈਗਾ ਪਿੰਜਰੇ NGO ਵਗੈਰਾ ਦਾ ਪਿੰਜਰਾ ਹੈਗਾ, ਇਹਨਾਂ ਕੋਲ ਕੋਈ ਸੋਰਸਸ ਨਹੀਂ ਹੈਗਾ।
NGO ਦੀ ਗੱਲ ਕੀਤੀ, ਦੂਸਰੇ ਦਿਨ NGO team ਆਉਂਦੀ ਹੈ, ਕੀ ਬਣਿਆ?
NGO team ਨਾਲ ਵੀ ਰਾਬਤਾ ਕਾਇਮ ਕੀਤਾ ਗਿਆ ਸੀ। SDM madam ਨੇ ਵੀ ਕਿਹਾ ਸੀ ਵੀ ਚਲੋ ਕੋਈ ਨਹੀਂ, ਜੇ ਕੋਈ NGO ਦੀ ਹੈਲਪ ਮਿਲਦੀ ਹੈ ਮਿਲ ਲਓ। ਜਿਸ ਦਿਨ ਇਹਨੂੰ 9 ਤਰੀਕ ਦੀ ਸ਼ਾਇਦ ਗੱਲ, NGO ਜਦੋਂ ਇਹਨੂੰ ਫੜਨ ਆਇਆ ਤਾਂ ਉਹਨਾਂ ਨੇ ਵੀ ਆਪਣੇ ਜੋ, ਕਿਉਂਕਿ ਸਾਡੇ ਕੁੱਤੇ ਨੂੰ ਕੋਈ ਹਰਟ ਕਰਨ ਦਾ, ਕੋਈ ਮਾਰਨ ਦਾ ਕੋਈ ਤਰੀਕਾ ਨਹੀਂ ਸੀਗਾ, ਕਿਉਂਕਿ ਸਰਕਾਰ ਦੀ ਵੀ ਸਖਤ ਹਦਾਇਤ ਆ ਵੀ ਕਿਸੇ ਵੀ ਜਾਨਵਰ ਨੂੰ ਮਾਰਨਾ, ਆਪਾਂ ਇਨਸਾਨੀਅਤ ਤੌਰ ਤੇ ਵੀ ਆਪਾਂ ਜਾਨਵਰ ਨੂੰ ਕਿਸੇ ਨੂੰ ਕੋਈ ਨਹੀਂ ਮਾਰਦੇ, ਕਿਉਂਕਿ ਇਹਦੇ ਵੀ ਕੋਈ ਰਾਈਟ ਆ, ਜਿਵੇਂ ਇਨਸਾਨ ਦੇ ਰਾਈਟ ਆ ਇੱਕ ਫਰੀਡਮ ਦੇ, ਇਹਦੇ ਵੀ ਕੁਝ ਰਾਈਟ ਹੁੰਦੇ ਆ। ਕਿਸੇ ਨੂੰ ਕੋਈ ਮਾਰਨਾ ਜਾਨਵਰ ਨੂੰ ਗਲਤ ਗੱਲ ਹੈਗੀ। ਉਹਨਾਂ ਨੇ ਵੀ ਆਪਣੇ ਪਿਆਰ ਤਰੀਕੇ ਨਾਲ ਇਹਨੂੰ ਫੜਨ ਦੀ ਕੋਸ਼ਿਸ਼ ਕੀਤੀ, ਉਹਨੂੰ ਵੀ ਇਹਨੇ ਬਾਈਟ ਕੀਤਾ ਕਿ ਉਹਦੇ ਵੀ ਕਾਫੀ 4 ਤੋਂ 5 ਦੰਦ ਮਾਰੇ, ਉੱਥੇ ਹੀ ਖੂਨ ਨਿਕਲਣ ਲੱਗ ਗਿਆ ਸੀ ਉਹਦੇ। ਚਲੋ ਇਹ ਉੱਥੋਂ ਭੱਜ ਗਿਆ, ਨਹੀਂ ਉਹਨਾਂ ਦੇ ਹੱਥ ਆਇਆ। ਅੱਜ ਇਹ ਰਾਤ ਲਗਭਗ 10 ਕੁ ਵਜੇ ਇੱਥੇ ਗਲੀ 'ਚ ਘੁੰਮਦਾ ਫਿਰਦਾ ਸੀ ਆਪਦੇ ਖਾਣੇ ਦੇ ਚੱਕਰ 'ਚ। ਮੈਂ ਕੁਦਰਤੀ ਦੇਖ ਲਿਆ, ਕਿਸਮਤ ਚੰਗੀ ਸੀ, ਮੈਂ ਦੇਖਿਆ ਤੇ ਮੇਰੇ ਕੋਲ ਬ੍ਰੈਡ ਦੇ ਪੀਸ ਪਏ ਸੀ। ਆ ਸਾਡਾ ਸਟੋਰ ਰੂਮ ਆ, ਦਿਖਾ ਦਿਓ ਤੁਸੀਂ। ਸਟੋਰ ਰੂਮ ਦੇ ਵਿੱਚ ਮੈਂ ਬ੍ਰੈਡ ਦਾ ਟੁਕੜਾ ਸਿੱਟਿਆ ਨੂੰ ਲੈ ਜਾਂਦਾ ਲੈਂਦਾ, ਮੈਂ ਹੌਲੀ ਸਿੱਟਦਾ ਗਿਆ, ਇਹਦੇ ਵਿੱਚ ਅੰਦਰ ਕਰ ਗਿਆ ਤੇ ਮੈਂ ਗੇਟ ਬੰਦ ਕਰ ਲਿਆ। ਫਿਰ ਨਾਲ ਦੀ ਨਾਲ ਮੈਂ ਨਾ ਨਗਰ ਪੰਚਾਇਤ ਟੀਮ ਨੂੰ ਇਹ ਲੱਭਦੀ ਫਿਰਦੀ ਸੀ 2 ਦਿਨ ਤੋਂ, SDM madam ਦੇ ਆਰਡਰ ਸੀਗੇ ਵੀ ਕੁੱਤੇ ਨੂੰ ਫੜਿਆ ਜਾਵੇ, ਤੇ ਨਗਰ ਪੰਚਾਇਤ ਦੀ ਟੀਮ ਨੇ ਅੱਜ ਆਪਦੀ ਜਾਨ ਤੇ ਖਤਰੇ 'ਚ ਪਾ ਕੇ ਦੇਖੋ ਤੁਸੀਂ ਕਾਬੂ ਕਰ ਲਿਆ, ਪਿੰਜਰੇ 'ਚ ਪਾ ਲਿਆ। ਇਹਨਾਂ ਨੇ ਵਿਚਾਰਿਆਂ ਦੇ ਜੋ ਟੈਕਨੀਕਲ ਵਰਤਦੇ ਆ, ਐਕਸਪੀਰੀਅੰਸਡ ਆ ਇਹਨਾਂ ਨੂੰ। ਪਰ ਮੈਂ ਕਹਾਂਗਾ ਕਿ ਤੁਸੀਂ ਦੇਖੋ ਤਹਿਸੀਲ ਆਪਣੀ ਨਿਹਾਲ ਸਿੰਘ ਵਾਲਾ, ਮੇਰੇ ਸਾਨੂੰ 50 ਤੋਂ 55 ਪਿੰਡ ਨੇੜੇ ਪਿੰਡ ਲੱਗਦੇ ਆ। ਇਹ ਤਾਂ ਕੁੱਤਾ ਸੀ, ਕੋਈ ਚੀਤਾ ਆ ਜੇ ਨੇੜੇ ਦਿਆਲਪੁਰਾ ਤੁਸੀਂ ਦੇਖੋ ਬੀੜ ਪੈਂਦੀ ਆ, ਕੋਈ ਵੀ ਕੋਈ ਜਾਨਵਰ ਆ ਸਕਦਾ, ਬਾਂਦਰ ਆ ਸਕਦਾ। ਇਹਨਾਂ ਕੋਲ ਪ੍ਰੋਪਰ ਇੰਸਟਰੂਮੈਂਟ ਚਾਹੀਦੇ ਆ। ਇੱਕ ਨਗਰ ਪੰਚਾਇਤ ਇਹਦੇ ਕੋਲ ਇੰਸਟਰੂਮੈਂਟ, ਉਹ ਸਾਰੇ ਪਿੰਡਾਂ ਨਾਲ ਸ਼ੇਅਰ ਕਰ ਸਕਦੇ ਆ ਆਪਦੇ ਇੰਸਟਰੂਮੈਂਟ, ਕੋਈ ਗਲਵਜ਼ ਵਗੈਰਾ ਇਹਨਾਂ ਕੋਲ ਪ੍ਰੋਪਰ ਸਾਰਾ ਚਾਹੀਦਾ। ਤੁਸੀਂ ਦੇਖੋ ਕੋਈ ਧਿਆਨ ਨਹੀਂ, ਪ੍ਰਸ਼ਾਸਨ ਦੀ ਕਿੰਨੀ ਅਣਗਹਿਲੀ ਆ। ਟੈਕਸ ਜਾਂਦਾ, ਲੋਕ ਆਮ ਆਦਮੀ ਟੈਕਸ ਭਰਦਾ, ਕੀ ਉਹਨਾਂ ਟੈਕਸ ਦੀ ਵਰਤੋਂ ਸਹੀ ਕਰ ਨਹੀਂ ਸਕਦੇ ਇਹ? ਇਹ ਆਪਦੀ ਡਿਊਟੀ ਸਹੀ ਤਰੀਕੇ ਨਾਲ ਨਿਭਾ ਨਹੀਂ ਸਕਦੇ? ਇਹ ਪ੍ਰਸ਼ਾਸਨ ਦੀ ਮੈਂ ਇਸ ਤੇ ਪੂਰੀ ਅਣਗਹਿਲੀ ਮੰਨਦਾ। ਕਈ ਬੱਚੇ ਮੈਨੂੰ, ਕਈ ਲੋਕ ਮੈਨੂੰ ਕਹਿ ਦਿੰਦੇ ਆ ਕਿ ਯਾਰ ਤੁਹਾਡਾ ਬੱਚਾ, ਜਦੋਂ ਵੀਡੀਓ ਇਹਦੀ ਵਾਇਰਲ ਹੋਈ ਕਿ ਤੁਹਾਡਾ ਬੱਚਾ ਕੋਲੇ ਗਿਆ, ਪਾਸ ਗਿਆ ਉਹਦੇ ਪਾਸ, ਚਲੋ ਮੰਨ ਲਿਆ ਮੈਂ ਚਲਾ ਗਿਆ, ਇਹਦਾ ਬੱਚਾ ਇਹ ਤੁਸੀਂ ਦੇਖੋ 3 ਸਾਲ ਦੇ, ਤੂੰ ਬੋਲਦੀ ਵੀ ਨਹੀਂ ਸਹੀ, ਇਹਨੂੰ ਕੁਛ ਨਹੀਂ ਪਤਾ ਹੈਗਾ, ਇਹਨੂੰ ਨਾ ਚੰਗੇ ਦਾ ਪਤਾ ਨਾ ਮਾੜੇ ਦਾ ਪਤਾ, ਇਹਦਾ ਖੇਡ ਮੌਜ ਵਾਸਤੇ ਖਾ ਲਿਆ, ਪੀ ਲਿਆ, ਸੌਂ ਗਿਆ, ਇਹਦਾ ਇਹੀ ਕੰਮ ਹੁੰਦਾ ਬੱਚੇ ਦਾ। ਇਹ ਰੱਬ ਦਾ ਰੂਪ ਆ, ਇਹ ਵੀ ਇੱਕ ਰੱਬ ਦਾ ਰੂਪ ਸੀ ਜਾਨਵਰ ਵੀ।
ਤੇ ਇਹ ਜਦੋਂ ਕੋਲੇ ਗਿਆ ਤੇ ਚਲੋ ਇਹਨੇ ਬਾਈਟ ਕਰ ਲਿਆ। ਮੈਂ ਮੰਨਦਾ ਜਾਂ ਸਾਥੋਂ ਅਣਗਹਿਲੀ ਹੋ ਗਈ ਜਾਂ ਸਾਥੋਂ ਧਿਆਨ ਨਹੀਂ ਰੱਖਿਆ ਗਿਆ, ਪਰ ਜਿਹੜੇ 20 ਤੋਂ 25 ਹੋਰ ਬੰਦੇ, ਉਹ ਤਾਂ ਕਾਫੀ ਉਮਰ ਦੇ ਬੰਦੇ, ਬੱਚਾ ਤੇ ਪਹਿਲਾਂ ਸੀ ਜਿਹਨਾਂ ਨੇ ਬਾਈਟ ਕੀਤਾ, ਉਹ ਤਾਂ ਸੀਨੀਅਰ ਸੀਗੇ ਬੰਦੇ, ਉਹਨਾਂ ਦਾ ਮਤਲਬ ਸੀਗਾ, ਉਹਨੂੰ ਇਹ ਤੁਰੇ ਜਾਂਦੇ ਨੂੰ ਫੜ ਲਿਆ। ਮੇਰੀ ਬੱਚੇ ਦੀ ਮੰਨ ਲਿਆ ਗਲਤੀ ਹੈ, ਤੇ ਇਹ ਜਿਹੜੇ 20 ਬੰਦੇ ਫੜੇ ਆ, ਉਹਨਾਂ ਦੀ ਤਾਂ ਕੋਈ ਗਲਤੀ ਨਹੀਂ, ਉਹ ਤੁਰੇ ਜਾਂਦੇ ਫੜ ਲਿਆ। ਇਹ ਡੌਗ ਅਗਰੈਸਿਵ ਹੀ ਆ। ਸੋ ਇਦਾਂ ਦੇ ਜਾਨਵਰ ਜੇ ਆਪਣੀ ਸੁਸਾਇਟੀ 'ਚ ਰਹਿਣਗੇ, ਇਹ ਸਿਟੀਜ਼ਨ ਲਈ, ਲੋਕਲ ਰੈਜ਼ੀਡੈਂਸ ਲਈ ਖਤਰਾ ਹੀ ਆ। ਇਦਾਂ ਦੇ ਜਾਨਵਰ ਨੂੰ ਫੜ ਕੇ ਇਹਨਾਂ ਦਾ ਪ੍ਰੋਪਰ ਇਲਾਜ ਕੀਤਾ ਜਾਵੇ, ਜੋ ਹੋਮ ਸ਼ੈਲਟਰ ਆ ਜਾਂ NGOs ਆ, ਉਹਨਾਂ ਦੀ ਹੈਲਪ ਲਈ ਜਾਵੇ, ਉਹਨਾਂ ਦੀ ਹੈਲਪ ਨਾਲ ਇਹਨਾਂ ਦਾ ਇਲਾਜ ਕਰਕੇ ਇਹਨਾਂ ਨੂੰ ਦੁਬਾਰਾ ਫਿਰ ਛੱਡਿਆ ਜਾਵੇ। ਅਗਰੈਸਿਵ ਨਾ ਹੋ। ਜਿੰਨੇ ਵੀ ਕੁੱਤੇ ਅਗਰੈਸਿਵ ਆ, ਪ੍ਰਸ਼ਾਸਨ ਨੂੰ ਕਹੂੰਗਾ ਉਹਨਾਂ ਨੂੰ ਫੜਿਆ ਜਾਵੇ ਤਾਂ ਕਿ ਕਿਸੇ ਵੀ ਲੋਕਲ ਸਿਟੀਜ਼ਨ ਦੀ ਜਾਨ ਨਾ ਖਤਰੇ 'ਚ ਪਾਈ ਜਾਵੇ, ਕਿਉਂਕਿ ਸੁਸਾਇਟੀ ਲਈ, ਹਾਂ ਪੁੱਤ, ਇਹ ਸੁਸਾਇਟੀ ਲਈ ਖਤਰਾ ਹੀ ਆ ਆਪਣੇ ਲਈ। ਸੋ ਮੈਂ ਪ੍ਰਸ਼ਾਸਨ ਨੂੰ ਕਹੂੰਗਾ, ਹੋਰ ਵੀ ਕਾਫੀ ਸਟਰੀਟ ਡੌਗਸ ਫਿਰਦੇ ਆ ਤੇ ਇਹਨਾਂ ਨੂੰ ਪ੍ਰੋਪਰ ਫੜਿਆ ਜਾਵੇ। ਔਰ ਇੱਕ ਹੋਰ ਮੈਂ ਲੋਕਲ ਸਿਟੀਜ਼ਨ ਨੂੰ ਇਹ ਵੀ ਬੇਨਤੀ ਕਰੂੰਗਾ, ਤੁਸੀਂ ਕੁੱਤਿਆਂ ਨੂੰ ਨਾ ਫੀਡ ਨਾ ਪਾਇਆ ਕਰੋ, ਕੋਈ ਵੀ ਖਾਣਾ ਨਾ ਪਾਇਆ ਕਰੋ ਤੁਸੀਂ। ਮੈਂ ਇਹ ਨਹੀਂ ਰੋਕਦਾ ਨਹੀਂ, ਖਾਣਾ ਪਾਉਣਾ ਰੈਜ਼ੀਡੈਂਸ ਏਰੀਆ ਤੋਂ ਬਾਅਦ ਪਾਇਆ ਕਰੋ, ਕਿਉਂਕਿ ਇਹ ਉੱਥੇ ਹੀ ਆਪਣਾ ਏਰੀਆ ਜਮਾ ਲੈਂਦੇ ਜਿੱਥੇ ਇਹਨਾਂ ਨੂੰ ਖਾਣ ਨੂੰ ਮਿਲਦਾ, ਉੱਥੇ ਤੁਰੇ ਫਿਰਦੇ ਰਹਿੰਦੇ ਆ। ਇਹਨਾਂ ਨੂੰ ਪਤਾ ਹੁੰਦਾ ਸਾਰਾ ਦਿਨ ਘੁੰਮ ਕੇ ਸ਼ਾਮ ਨੂੰ ਇਹਨਾਂ ਨੇ ਉੱਥੇ ਹੀ ਆ ਜਾਣਾ ਹੁੰਦਾ ਗਾ। ਇਹ ਉੱਥੇ ਏਰੀਆ 'ਚ ਘੁੰਮੀ ਫਿਰਦੇ ਜਿੱਥੇ ਇਹਨਾਂ ਨੂੰ ਖਾਣਾ ਮਿਲੂ। ਤੁਸੀਂ ਖਾਣਾ ਪਾਉਣਾ ਪਾ ਸਕਦੇ ਹੋ, ਮੈਂ ਰੋਕਦਾ ਨਹੀਂ, ਪਰ ਰੈਜ਼ੀਡੈਂਸ ਏਰੀਆ ਤੋਂ ਬਾਹਰ ਪਾਇਆ ਕਰੋ। ਤੁਸੀਂ ਕਿਤੇ ਹੋਰ ਜਾ ਕੇ ਪਾ ਲਓ, ਮੈਂ ਤੁਹਾਨੂੰ ਮਨਾ ਨਹੀਂ ਕਰਦਾ, ਪਾ ਲਓ, ਕੋਈ ਦਿੱਕਤ ਨਹੀਂ। ਪੁੰਨ ਦਾ ਕੰਮ ਆ ਇਹ, ਭੁੱਖੇ ਨੂੰ ਖਵਾਉਣਾ ਇੱਕ ਪੁੰਨ ਦਾ ਕੰਮ ਹੈ। ਆਪਣੇ ਗੁਰੂਆਂ ਨੇ ਸਿਖਾਇਆ ਕਿ ਭੁੱਖੇ ਦਾ ਪੇਟ ਭਰਾਓ ਤੇ ਇਹ ਪੁੰਨ ਦਾ ਕੰਮ ਹੈ, ਪਰ ਤੁਸੀਂ ਰੈਜ਼ੀਡੈਂਸ ਏਰੀਆ ਤੋਂ ਬਾਹਰ ਪਾਇਆ ਕਰੋ। ਇਹ ਕੁੱਤੇ ਦਾ ਸਾਡੇ ਏਰੀਆ 'ਚ ਆਉਣ ਦਾ ਕਾਰਨ ਹੀ ਇਹੀ ਸੀ ਕਿ ਇਹਨੂੰ ਫੀਡ ਪੈਂਦੀ ਸੀ ਡੇਲੀ, ਦੁੱਧ ਪੈਂਦਾ ਸੀ, ਰੋਟੀ ਪੈਂਦੀ ਸੀ, ਉਸ ਕਰਕੇ ਇਹ ਆਇਆ ਸਾਡੇ। ਤੁਸੀਂ ਦੇਖੋ, ਤੁਸੀਂ ਵੀ ਆਪਣੀ ਗਲੀ 'ਚ ਹੀ 4 ਤੋਂ 5 ਜਣਿਆਂ ਨੇ ਉਹਨਾਂ ਨੂੰ ਬਾਈਟ ਕੀਤਾ ਗਾ। ਸੋ ਮੈਂ ਪ੍ਰਸ਼ਾਸਨ ਦਾ ਧੰਨਵਾਦ ਕਰੂੰਗਾ ਕਿ ਇਹਨਾਂ ਨੇ ਫੜ ਲਿਆ ਕੁੱਤੇ ਨੂੰ।
ਸਿੱਧੂ, ਤੁਸੀਂ ਅਵਾਰਾ ਕੁੱਤਿਆਂ ਦੀ ਗੱਲ ਕੀਤੀ ਆ, ਤੁਹਾਨੂੰ ਨਹੀਂ ਲੱਗਦਾ ਕਿ ਇਹ ਇੱਕ ਕਹਿੰਦੇ ਕਿ ਲੈਬਰੇ ਨਸਲ ਆ ਤੇ ਇਹ ਕਿਸੇ ਮਾਲਕ ਦਾ ਰੱਖਿਆ ਹੋਇਆ ਸੀ, ਇਸ ਤੋਂ ਬਾਅਦ ਉਹਨੇ ਕੁੱਟ ਕੇ ਇਹਨੂੰ ਸਿੱਟ ਦਿੱਤਾ, ਇਸ ਕਰਕੇ ਅਗਰੈਸਿਵ ਹੋਇਆ?
ਜੇ ਇਦਾਂ ਦੀ ਕੋਈ ਗੱਲ ਹੈਗੀ ਆ ਤਾਂ ਮੈਂ ਕਹੂੰਗਾ ਮਾਲਕ ਤੇ ਵੀ ਕਾਰਵਾਈ ਪਾਈ ਜਾਵੇ, ਕਿਉਂਕਿ ਐਨੀਮਲ ਕੇਅਰ ਬੋਰਡ ਦੇ ਸਖਤ ਹਦਾਇਤ ਹੈ ਕਿ ਕਿਸੇ ਵੀ ਕੁੱਤੇ ਨਾਲ, ਕਿਸੇ ਵੀ ਜਾਨਵਰ ਨਾਲ ਮਾਰ ਕੁਟਾਈ ਨਾ ਕੀਤੀ ਜਾਵੇ। ਜੇ ਉਹਦੇ ਜਾਨਵਰ ਨੇ ਇਦਾਂ ਦਾ, ਉਹਦੇ ਮਤਲਬ ਬੰਦੇ ਨੇ, ਇਨਸਾਨ ਨੇ ਜਿਸ ਨੂੰ ਪਾਲਿਆ, ਜੇ ਉਹਨੇ ਇਦਾਂ ਦਾ ਉਹਦੇ ਨਾਲ ਕੀਤਾ ਤਾਂ ਉਹਤੇ ਕਾਰਵਾਈ ਹੋਵੇ। ਮੈਂ SDM ਨੂੰ ਕਹੂੰਗਾ ਮਾਲਕ ਦੀ ਪਹਿਚਾਣ ਕੀਤੀ ਜਾਵੇ, ਉਸ ਤੇ ਕਾਰਵਾਈ ਪ੍ਰੋਪਰ ਪਾਈ ਜਾਵੇ, ਕਿਉਂਕਿ ਜਿੰਨੇ ਲੋਕਾਂ ਨੂੰ ਜਿਹੜੇ ਬਾਈਟ ਕੀਤਾ ਉਸ ਤੇ ਇਸ ਦਾ ਮਤਲਬ ਕੰਪਨਸੇਸ਼ਨ ਵੀ ਪਾਇਆ ਜਾਵੇ, ਜਿੰਨਾ ਹਰਜਾਨਾ ਉਹ ਮਾਲਕ ਇਸ ਦੇ ਲਈ ਦਿੰਦਾ, ਕਿਉਂਕਿ ਉਸਨੇ ਮਤਲਬ ਲੋਕ ਕਹਿ ਦਿੰਦੇ ਸਿਟੀਜ਼ਨ ਆਪਣੀ ਮਤਲਬ ਆਪਣੀ ਡਿਊਟੀ ਨਹੀਂ ਨਿਭਾਉਂਦੇ। ਇਹ ਮਤਲਬ ਇਦਾਂ ਦੇ ਜਾਨਵਰ ਨੂੰ ਛੱਡਣਾ ਇੱਕ ਬਹੁਤ ਵੱਡਾ ਮਤਲਬ ਕਿ ਸੁਸਾਇਟੀ ਲਈ ਵੀ ਖਤਰਨਾਕ ਹੈ ਤੇ ਉਹਦੀ ਅਣਗਹਿਲੀ ਵੀ ਹੈ, ਇੱਕ ਸਜ਼ਾ ਹੀ ਮਤਲਬ ਇੱਕ ਕਹਿ ਲਈਏ ਮਤਲਬ ਕਿ ਇੱਕ ਉਹਨਾਂ ਨੇ ਜੁਰਮ ਹੀ ਕੀਤਾ, ਜੁਰਮ ਹੀ ਕਹਿ ਸਕਦੇ ਆ। ਇਦਾਂ ਦੇ ਅਗਰੈਸਿਵ ਡੌਗ ਨੂੰ ਇੱਕ ਮਤਲਬ ਕਿ ਛੱਡਣਾ ਹੈ, ਉਹਨਾਂ ਤੇ ਕਾਰਵਾਈ ਪਾਈ ਜਾਵੇ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰੂੰਗਾ ਇਸ ਲਈ।
ਚਲੋ, ਪਿਛਲੇ 6 ਦਿਨ ਦੀ ਗੱਲ ਵੀ ਕੁੱਤੇ ਭਗਾਈ ਤੋਂ ਬਾਅਦ ਇਹ ਫੜਿਆ ਗਿਆ ਤੇ ਹੁਣ ਕੀ ਕਹਿਣਾ ਚਾਹੁੰਦੇ ਹੋ? NGO team ਆ ਰਹੀ ਆ, ਨਗਰ ਪੰਚਾਇਤ ਦੇ ਜਿਹੜੇ ਮੌਜੂਦ ਆ ਮੈਂਬਰ ਇੱਥੇ, ਤੇ ਤੁਹਾਡਾ ਜਿਹੜਾ ਮੁਹੱਲਾ ਉਹ ਵੀ ਇਕੱਠਾ ਹੋਇਆ।
ਕੁੱਤੇ ਭਗਾਈ ਕਹਿ ਲਓ, ਸਾਡੇ ਅਸੀਂ ਇਸ ਦੇ ਲਈ ਮਜ਼ਾਕ ਦਾ ਪਾਤਰ ਵੀ ਵੇ, ਕਈ ਲੋਕਾਂ ਨੇ ਸਾਡਾ ਮਜ਼ਾਕ ਬਣਾਇਆ, ਯਾਰ ਕੁੱਤਾ ਹੀ ਆ, ਜਿਵੇਂ ਇੱਕ ਕਹਿ ਦਿੰਦੇ ਆਪਾਂ ਪਿੰਡ ਵਾਲੇ ਬੰਦੇ ਕਹਿੰਦੇ ਯਾਰ ਵੀ ਡਾਂਗ ਮਾਰੋ ਸਿਰ 'ਚ ਇਹਨੂੰ, ਮਤਲਬ ਮਾਰ ਦਿਓ। ਪਰ ਇਦਾਂ ਦਾ ਸਾਡਾ ਕੋਈ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਇਦਾਂ ਦਾ ਸਾਡਾ ਕੋਈ ਮਕਸਦ ਨਹੀਂ ਸੀਗਾ ਕਿ ਇੱਕ ਜਾਨਵਰ ਨੂੰ ਠੇਸ ਪਹੁੰਚਾਈ ਜਾਵੇ।
ਤੇ ਮੈਂ ਕਹੂੰਗਾ ਕਿਸੇ ਜਾਨਵਰ ਨੂੰ ਮਾਰਨਾ ਵੀ ਨਹੀਂ ਚਾਹੀਦਾ। ਚਲੋ SDM madam ਦੇ ਹੁਕਮਾਂ ਤੇ ਉਹਨਾਂ ਨੇ ਕਾਰਵਾਈ ਲੇਟ ਕੀਤੀ, ਦੇਰ ਆਏ ਦਰੁਸਤ ਆਏ, ਉਹਨਾਂ ਨੇ ਕਾਰਵਾਈ ਕੀਤੀ। ਹੁਣ ਮੈਂ SDM madam ਦਾ, EO department ਦਾ, ਉਹਨਾਂ ਦਾ ਧੰਨਵਾਦ ਕਰਨਾ ਚਾਹਾਂਗਾ, ਮੈਂ ਮੀਡੀਆ ਦਾ ਵੀ ਧੰਨਵਾਦ ਕਰਨਾ ਜਿਨ੍ਹਾਂ ਨੇ ਸਾਡੀ ਹੈਲਪ ਕੀਤੀ ਇਹਨੂੰ ਕੁੱਤੇ ਨੂੰ ਫੜਨ ਦੇ। ਕਈ ਨੂੰ ਮਜ਼ਾਕ ਸਮਝਦੇ ਵੀ ਇਹ ਕੁੱਤਾ ਹੀ ਆ, ਕੁੱਤਾ ਨਹੀਂ ਹੈਗਾ, ਅਗਰੈਸਿਵ ਆ, ਕਾਫੀ ਜ਼ਿਆਦਾ ਅਗਰੈਸਿਵ ਆ, ਇਹਦਾ ਕੋਈ ਪਤਾ ਨਹੀਂ ਕਿਸੇ ਨੂੰ ਕਿਵੇਂ ਫੜ ਲੇ। ਇਹਨੂੰ ਫੜਨਾ ਜ਼ਰੂਰੀ ਸੀਗਾ ਸੁਸਾਇਟੀ ਲਈ। ਤੇ ਹੁਣ ਮੈਂ ਉਹਨਾਂ ਨੂੰ ਵੀ, ਪ੍ਰਸ਼ਾਸਨ ਨੂੰ ਵੀ ਕਹੂੰਗਾ ਕਿ ਆਪਣੇ ਜੋ ਤੁਹਾਡੇ ਮਤਲਬ ਵਰਕਰਸ ਆ, ਤੁਸੀਂ ਆਪਣਾ ਪ੍ਰੋਪਰ ਪ੍ਰਬੰਧ ਕਰਕੇ ਰੱਖੋ। ਦੇਖੋ, ਲੋਕ ਟੈਕਸ ਦਿੰਦੇ ਆ, ਉਸ ਦੀ ਟੈਕਸ ਦੀ ਸਹੀ ਵਰਤੋਂ ਕਰੋ, ਪ੍ਰੋਪਰ ਰੱਖ, ਕਦੇ ਵੀ ਜ਼ਰੂਰਤ ਪੈ ਸਕਦੀ ਹੈ। ਇਹ ਨਾ ਦੇਖੋ ਵੀ ਸਾਨੂੰ 10 ਸਾਲਾਂ ਤੋਂ ਲੋੜ ਨਹੀਂ ਪਈ, ਸਾਨੂੰ 5 ਸਾਲਾਂ ਤੋਂ ਲੋੜ ਨਹੀਂ ਪਈ, ਕਦੋਂ ਵੀ ਲੋੜ ਪੈ ਸਕਦੀ ਹੈ। ਇੰਨੀਆਂ ਨੇੜੇ ਪਿੰਡ ਆ, ਪੰਚਾਇਤਾਂ, ਉਹਨਾਂ ਨੂੰ ਵੀ ਲੋੜ ਪੈ ਸਕਦੀ। ਤੁਸੀਂ ਆਪਣੀ ਸ਼ੇਅਰਿੰਗ ਕਰ ਸਕਦੇ ਹੋ, ਪ੍ਰੋਪਰ ਇੰਸਟਰੂਮੈਂਟ ਬਣਾ ਕੇ ਰੱਖੋ ਜਾਨਵਰਾਂ ਲਈ, ਕਿਸੇ ਟਾਈਮ ਵੀ ਲੋੜ ਪੈ ਸਕਦੀ ਹੈ। ਮੈਂ ਧੰਨਵਾਦ ਕਰਦਾ ਇਹਨਾਂ ਦਾ, ਵਿਚਾਰਿਆਂ ਨੇ ਇਹਨਾਂ ਨੇ ਆਪਣੀ ਜਾਨ ਖਤਰੇ 'ਚ ਪਾਈ ਤੇ ਸਾਰੇ ਮੁਹੱਲਾ ਨਿਵਾਸੀਆਂ ਜਿਨ੍ਹਾਂ ਨੇ ਆਪਣੀ ਸਪੋਰਟ ਕੀਤੀ, ਪ੍ਰੋਪਰ ਮੀਡੀਆ ਦਾ, NGOs ਦਾ, ਜਿਨ੍ਹਾਂ ਨੇ ਉਹਨਾਂ ਨੇ ਵੀ ਸਾਡੇ ਵਿਚਾਰੇ ਨੂੰ ਉਹਨੂੰ ਬਾਈਟ ਕੀਤਾ, NGOs ਦਾ, ਸਾਰਿਆਂ ਦੇ ਆਪਾਂ ਧੰਨਵਾਦ ਕਰਨਾ ਚਾਹਾਂਗੇ ਕੁੱਤੇ ਨੂੰ ਜਿਨ੍ਹਾਂ ਨੇ ਸਾਡੀ ਫੜਨ 'ਚ ਮਦਦ ਕੀਤੀ।
ਇਹਦਾ ਜੀ ਆਪਣੇ ਇੱਕ ਵਾਰਡ ਨੰਬਰ 10 ਵਿੱਚ ਛੋਟੇ ਬੱਚੇ ਨੂੰ ਇਹਨੇ ਕਾਫੀ ਦੰਦੀਆਂ ਨਾਲ ਵੱਢ ਲਿਆ ਸੀਗਾ, ਜੋ ਕਿ ਬੱਚੇ ਦੇ ਕਾਫੀ ਹਾਲਤ ਖਰਾਬ ਹੋ ਗਈ ਸੀਗੀ। ਇਸ ਕਰਕੇ ਸਾਨੂੰ ਜੋ ਕਿ ਇਹਨਾਂ ਦਾ ਲਿਖਤੀ ਰੂਪ ਵਿੱਚ ਆਪਣੇ DC ਸਾਹਿਬ ਨੂੰ ਇਹਨਾਂ ਨੇ ਲਿਖ ਕੇ ਦਿੱਤਾ ਤੇ ਉਸ ਤੋਂ ਬਾਅਦ SDM ਸਾਹਿਬ ਵੱਲੋਂ ਤੇ SDM ਸਾਹਿਬ ਨੇ ਮਾਰਕ ਕੀਤਾ ਦਫ਼ਤਰ EO ਸਾਹਿਬ ਨੂੰ, ਤਾਂ ਸਾਨੂੰ ਹਦਾਇਤ ਕੀਤੀ ਗਈ ਸੀ ਕਿ ਜੋ ਕੁੱਤਾ, ਅਵਾਰਾ ਕੁੱਤਾ ਇਹ ਗਲੀਆਂ ਦੇ ਵਿੱਚ ਹਰੇਕ ਨੂੰ ਵੱਢ ਰਿਹਾ, ਤੇ ਇਸ ਕਰਕੇ ਇਸ ਨੂੰ ਵੀ ਤੁਰੰਤ ਵੀ ਫੜਿਆ ਜਾਵੇ। ਇਸ ਨੂੰ ਕਾਫੀ ਦਿਨਾਂ ਤੋਂ ਟੀਮ ਆਈ ਸੀ NGO, ਉਹਨਾਂ ਤੋਂ ਵੀ ਕਾਬੂ ਨਹੀਂ ਆਇਆ। ਇਸ ਕਰਕੇ 4-5 ਦਿਨਾਂ ਤੋਂ ਲਗਭਗ ਇਹਨੇ ਕਾਫੀ ਤੰਗ ਪਰੇਸ਼ਾਨ ਕੀਤਾ ਤੇ ਕਾਫੀ ਲੋਕਾਂ ਨੂੰ ਇਹ ਵੱਢ ਚੁੱਕਿਆ। ਇਸ ਕਰਕੇ ਇਸ ਨੂੰ ਸਾਡੀ ਟੀਮ ਨੇ ਪੂਰੀ ਜਾਨ ਦੀ ਲਾਪਰਵਾਹੀ ਕਰਦੇ ਹੋਏ ਇਸ ਨੂੰ ਪੂਰੀ ਦੰਤੇਹੀ ਨਾਲ ਫੜ ਕੇ ਤੇ ਹੁਣ ਇਸ ਨੂੰ ਪਿੰਜਰੇ ਵਿੱਚ ਕਾਬੂ ਕਰ ਲਿਆ ਗਿਆ। ਸੋ ਸਾਨੂੰ ਇਸ ਨੂੰ ਅੱਗੇ ਉਹਨਾਂ ਦੀ ਟੀਮ ਵੱਲੋਂ ਜਾਂ ਉਹਨਾਂ ਨੂੰ ਸ਼ਿਫਟ ਕਰ ਦਿੱਤਾ ਜਾਊਗਾ ਅਗਲੇ। ਸਾਡੇ ਕੋਲ ਜੀ ਕਾਫੀ ਲੋਕ ਕਹਿ ਰਹੇ ਸੀ ਇਹਨੂੰ ਮਾਰ ਦਿਓ ਜਾਂ ਕਿਸ ਤਰ੍ਹਾਂ ਵੀ ਇਹਨੂੰ ਵੀ ਕੁੱਟੋ ਜਾਂ ਮਾਰ ਕੇ ਕਿੱਦਾਂ ਵੀ ਫੜੋ, ਪਰ ਸਾਡੇ ਕੋਲ ਕਾਫੀ ਡਾਂਗਾਂ ਸੋਟੀਆਂ ਵੀ ਸੀ। ਅਸੀਂ ਨਹੀਂ ਇਸ ਚੀਜ਼ ਦਾ ਉਹ ਯੂਜ਼ ਕੀਤਾ, ਪਰ ਸਾਨੂੰ ਪਤਾ ਸੀ ਸਾਡੀ ਟੈਕਨੀਕਲ ਆ, ਅਸੀਂ ਕਾਫੀ ਵਾਰ ਟੈਕਨੀਕਲ ਤਰੀਕੇ ਨਾਲ ਇਸ ਨੂੰ ਫੜਿਆ। ਸਾਡੇ ਕੋਲ ਰੱਸੀ ਵਗੈਰਾ ਸੀਗੀਆਂ, ਅਸੀਂ ਇਹਨੂੰ ਹੌਲੀ ਹੌਲੀ ਇਸ ਤਰ੍ਹਾਂ ਰੱਸੀ ਦੇ ਗਲ ਵਿੱਚ ਪਾ ਕੇ ਆਰਾਮਦਾਰੀ ਨਾਲ ਇਹਨੂੰ ਫੜ ਕੇ ਪਿੰਜਰੇ ਵਿੱਚ ਕਾਬੂ ਕਰ ਲਿਆ। ਅਸੀਂ ਨਾ ਕੋਈ ਇਹਦੇ ਡਾਂਗ ਸੋਟੀ ਮਾਰੀ ਆ, ਟੈਕਨੀਕਲ ਤਰੀਕੇ ਨਾਲ ਅਸੀਂ ਇਹਨੂੰ ਫੜ ਕੇ ਕਾਬੂ ਕਰਕੇ ਇਹਨਾਂ ਦੇ ਹਵਾਲੇ ਕਰ ਦਿੱਤਾ ਜੀ।
ਸਾਰੇ ਡੌਗਸ ਤੁਹਾਡੇ ਕੋਲੇ ਰੱਖੇ ਹੋਏ ਆ, ਤੁਹਾਨੂੰ ਜ਼ਿਆਦਾ ਨੌਲੇਜ ਇਹਨਾਂ ਬਾਰੇ। ਬੇਸ਼ੱਕ ਉਸ ਦਿਨ ਆਏ ਸੀਗੇ, ਤੁਹਾਡੇ ਜਿਹੜੇ ਮੈਂਬਰ ਸੀ ਉਹਨਾਂ ਨੂੰ ਵੀ ਇਹਨੇ ਕੱਟਿਆ ਤੇ ਅੱਜ ਬਿਲਕੁਲ ਸ਼ਾਂਤਮਈ ਢੰਗ ਦੇ ਨਾਲ ਇਹਨੂੰ ਕਾਬੂ ਕੀਤਾ ਗਿਆ। ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਇਹ ਡੌਗ ਨਿਹਾਲ ਸਿੰਘ ਵਾਲੇ ਸੀਗਾ। ਇੱਕ ਹਫ਼ਤਾ ਕੁ ਪਹਿਲਾਂ ਸਾਨੂੰ ਇੱਕ ਵੀਡੀਓ ਮਿਲੀ ਸੀਗੀ ਜਿਹਦੇ 'ਚ ਇੱਕ ਬੱਚੀ ਨੂੰ ਕੱਟ ਲਿਆ ਸੀ ਇਹਨੇ, ਛੋਟੀ ਨੂੰ। ਤੇ ਉਸ ਤੋਂ ਬਾਅਦ ਸਾਨੂੰ ਵੀ ਕਾਲ ਤੇ ਗੱਲ ਹੋਈ ਵੀ ਇਹਨੂੰ ਰੈਸਕਿਊ ਕਰਨਾ ਸੀ। ਆਏ, ਦੋ ਵਾਰ ਟਰਾਈ ਕੀਤਾ ਪਰ ਫੜਿਆ ਨਹੀਂ ਗਿਆ, ਕਿਉਂਕਿ ਇਹ ਹੈ ਤਾਂ ਨਸਲ ਦਾ ਡੌਗ ਆ। ਜਿਹੜੇ ਬੰਦੇ ਸੇਲ ਪਰਚੇਜ ਦਾ ਕੰਮ ਕਰਦੇ ਆ, ਅਸਲ ਵਿੱਚ ਪ੍ਰੋਬਲਮ ਇਹ ਉਹਨਾਂ ਤੋਂ ਸ਼ੁਰੂ ਹੋਈ ਆ। ਉਹ ਇਹਨਾਂ ਦੇ ਮਤਲਬ ਇਹਨਾਂ ਨੂੰ ਜਦੋਂ ਵਰਤੋਂ ਯੋਗ ਨਹੀਂ ਰਹਿੰਦੇ, ਉਦੋਂ ਬਾਅਦ ਛੱਡ ਦਿੰਦੇ ਆ ਪੈਸੇ ਪੱਟਣ ਤੋਂ ਬਾਅਦ। ਤੇ ਉਸ ਤੋਂ ਬਾਅਦ ਇਹ ਜਦੋਂ ਬਾਜ਼ਾਰ 'ਚ ਆਇਆ, ਇੱਥੇ ਹੁਣ ਪਾਪੂਲੇਸ਼ਨ ਜ਼ਿਆਦਾ ਹੁੰਦੀ ਆ ਤੇ ਇਹ ਫਿਰ ਪ੍ਰੋਬਲਮ ਦਿੰਦਾ ਹੈਗਾ, ਲੋਕਾਂ ਨੂੰ ਪ੍ਰੋਬਲਮ ਦਿੰਦਾ ਸੀਗਾ। ਵੱਢਣ ਦੀ ਕੋਸ਼ਿਸ਼ ਕੀਤੀ ਇਹਨੇ ਤੇ ਲੋਕ ਇਹਦੇ ਮਗਰ ਪੈਂਦੇ ਸੀਗੇ। ਬੰਦੇ ਦੋਨੇ ਧਿਰਾਂ ਆਪਦੇ ਆਪ ਸਹੀ ਸੀਗੀਆਂ, ਕਿਉਂਕਿ ਉਹਨਾਂ ਨੂੰ ਲੱਗਦਾ ਸੀ ਸਾਨੂੰ ਵੱਢਦਾ, ਇਹਨੂੰ ਲੱਗਦਾ ਸਾਨੂੰ ਮਾਰਦਾ, ਪਰ ਪਿਆਰ ਨਾਲ ਹੀ ਇਹਨੂੰ ਫੜਨ ਤੋਂ ਬਾਅਦ ਇਹਦਾ ਮਸਲਾ ਜਿਹੜਾ ਉਹ ਹੱਲ ਹੋ ਗਿਆ। ਅੱਜ ਇਹਨੂੰ ਰੈਸਕਿਊ ਕਰ ਲਿਆ ਵਾ।